ਜਿਨ ਹਰਿ ਸੇਵਿਆ ਤਿਨ ਸੁਖ ਪਾਇਆ।
ਸਵੇਰੇ ਬਣਾਉਂਗੀ, ਪਹਿਲਾਂ ਤਾਂ ਭੁੱਲਿਆ ਹੀ ਮੋਬਾਈਲ ਉੱਥੇ ਜਾਣਾ।
ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਏਕ ਓੰਕਾਰ ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ, ਭਲਾ ਨ ਹੋਵੇ ਭਾਰ ਨ ਜਾਏ। ਨਾ ਹੁਕਮ ਸਦਾ ਜਗ ਭਿਖਾਰੀ ਜੀ, ਸਭ ਦੇ ਜੋਤ ਜਾਣਾ। ਤੂੰ ਆਪੇ ਦਾਤਾ ਆਪੇ ਭੁਗਤਾ, ਹਉ ਤੁਝ ਅਵਰ ਨ ਜਾਣਾ। ਤੂੰ ਆਪ ਬੇਅੰਤ ਬੇਅੰਤ ਜਿ ਦੇਖਿਆ ਆਪ ਵਖਾਣਾ। ਸਭ ਜੀ ਤੁਮਾਰੇ ਜੀ, ਤੂੰ ਜੀਆ ਕਾ ਦਾਤਾਰਾ। ਹਰ ਧਿਆਵ ਸੰਤੋ ਜੀ ਸਭ ਦੁਖ। ਹਰ ਧਿਆਵਹਿ ਤੁਧ ਜਿਸੈ ਜਨ ਜੁਗ ਮੈਂ ਸੁਖ ਵਾਸੀ। ਜਿਨ ਹਰਿ ਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜੀ ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਪਾਵਹਿ ਮੇਰੇ ਹਰਿ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇ ਵਡਿਆ ਸਭ ਪਾਈ ਜੀ, ਤੁਧ ਆਪੇ ਸਿਰ ਸਭ ਕੋਈ। ਜਨ ਨਾਨਕ ਗੁਣ ਗਾਵੇ ਕਰਤੇ ਕੇ।